ਅੱਜ ਮੈਂ ਉਸ ਫੈਮਿਲੀ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣਾ ਹੈ ਜਿਹੜੀ ਸਾਨੂੰ Yuba City ਨਗਰ ਕੀਰਤਨ ਤੇ ਮਿਲੀ ਹੈਗੀ ਹੈ ਔਰ ਸੇਵਾਵਾਂ ਨਿਭਾ ਰਹੇ ਹੈਗੇ ਨੇ। ਤੁਸੀਂ ਸਰੀਰ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਬਾਈ ਨੇ ਬਹੁਤ ਸਰੀਰ ਕਮਾਇਆ ਹੋਇਆ ਹੈ। ਇਹਨਾਂ ਦੀ ਸਿੰਘਣੀ ਇਹਨਾਂ ਦੇ ਨਾਲ ਹੈ, ਇਹਨਾਂ ਦਾ ਬੱਚਾ ਇਹਨਾਂ ਦੇ ਨਾਲ ਹੈ ਔਰ ਬੜੀ ਖੁਸ਼ੀ ਹੋਈ ਕਿ ਜਦੋਂ ਇਸ ਤਰ੍ਹਾਂ ਦਾ ਹੱਸਦਾ ਵਸਦਾ ਪਰਿਵਾਰ ਸਾਨੂੰ ਸੇਵਾ ਕਰਦਾ ਹੋਇਆ ਮਿਲਦਾ ਹੈ ਤਾਂ ਫਿਰ ਜਿਹੜੀਆਂ ਤਸਵੀਰਾਂ ਨੇ ਉਹ ਬਹੁਤ ਹੀ ਸ਼ਾਨਦਾਰ ਬਣ ਜਾਂਦੀਆਂ ਨੇ। ਭਾਜੀ ਦੇ ਨਾਲ ਕਰਦੇ ਹਾਂ ਗੱਲਬਾਤ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਭਾਜੀ, ਮੈਂ ਦੂਰੋਂ ਤੁਹਾਡੀ ਦੇਖੀ ਬਾਡੀ ਤਾਂ ਮੈਂ ਦੇਖਿਆ ਜੀ ਬਹੁਤ ਮਹਾਰਾਜ ਦੀ ਕਿਰਪਾ, ਤੁਸੀਂ ਸਰੀਰ ਕਮਾਇਆ ਹੋਇਆ ਔਰ ਨਾਲ ਦੀ ਨਾਲ ਤੁਸੀਂ ਜਿਹੜਾ ਸ਼ਰਦਾਈ ਨੂੰ ਰਗੜੇ ਲਗਾ ਰਹੇ ਹੋ। ਕਦੋਂ ਦੀ ਸੇਵਾ ਭਾਜੀ ਇੱਥੇ ਤੁਸੀਂ ਕਰ ਰਹੇ ਹੈਗੇ?
ਇਹ ਤਾਂ ਦੇਖੋ ਸਾਡਾ ਕੋਈ ਅ, ਜ਼ੋਰ ਨਹੀਂ ਹੈਗਾ, ਇਹ ਤਾਂ ਬਾਬਾ ਦੀਪ ਸਿੰਘ ਜੀ ਦਾ ਆਸਰਾ ਕਰਕੇ ਆ, ਉਹਨਾਂ ਦਾ ਥਾਪੜਾ ਕਰਕੇ ਅਸੀਂ ਕਰੀ ਜਾਂਦੇ ਆ। ਸਾਰਾ ਦਿਨ ਲੱਗੇ ਰਹੀਦਾ, ਜਿੰਨੀਆਂ ਜਿੰਨਾ ਰਗੜ ਹੋ ਜਾਵੇ ਉਨਾ ਵਧੀਆ। ਬਾਕੀ ਅਸੀਂ ਤਾਂ ਕੰਮ ਆਪਣਾ ਕਰਮ ਕਰੀ ਜਾਂਦੇ ਆ, ਬਾਬਾ ਆਪੇ ਕਰਾਈ ਜਾਂਦਾ।
ਕਿੰਨੇ ਸਾਲ ਹੋ ਗਏ ਜੀ ਇੱਥੇ ਸੇਵਾ ਕਰਦੇ?
ਇੱਥੇ ਤਿੰਨ ਸਾਲ ਹੋ ਗਏ ਆ ਹੁਣ, ਆ ਆ ਤੀਸਰਾ ਸਾਲ ਹੀ ਆ।
ਅਮਰੀਕਾ ਆਇਆਂ ਨੂੰ ਕਿੰਨਾ ਸਮਾਂ ਹੋ ਗਿਆ?
ਅਮਰੀਕਾ ਆਇਆ ਨੂੰ ਦੋ ਹਜ਼ਾਰ ਪੰਦਰਾਂ 'ਚ ਆਇਆ ਸੀਗਾ ਜੀ, ਜਨਵਰੀ ਦੇ ਵਿੱਚ ਮੈਂ।
PUNJAB ਤੋਂ ਕਿਹੜਾ ਏਰੀਆ?
PUNJAB ਤੋਂ ਲੁਧਿਆਣਾ ਮਾਲਵਾ।
ਅੱਛਾ, ਤੇ ਭੈਣ ਜੀ ਹੁਣੀ ਅ, ਤੁਸੀਂ ਇੱਥੇ ਆ ਕੇ ਵਿਆਹ ਕਰਾਇਆ ਜਾਂ ਉੱਥੇ ਹੀ?
ਹਾਂਜੀ। ਹਾਂਜੀ, ਨਹੀਂ, ਇੱਥੇ ਆ ਕੇ ਵਿਆਹ ਕਰਾਇਆ।
ਅ, ਅੱਛਾ,
ਤੇ ਇਹ ਮੇਰੀ ਵਾਈਫ ਸਿੰਘਣੀ, ਇਹ ਹਾਫ ਪੋਰਚੁਗਲ ਆ, ਪੋਰਚੁਗੀਜ਼ ਆ ਤੇ ਹਾਫ ਪੰਜਾਬੀ ਆ ਜੀ।
ਓਕੇ।
ਹਾਂਜੀ।